ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਵੀਨਾ ਗੋਇਲ ਮੈਮ ਮੌਜੂਦ ਨੇ, ਜਿਹੜੇ ਕਿ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। 27 28 ਸਾਲ ਤੋਂ ਵਿਦਿਆਰਥੀਆਂ ਨੂੰ Australia, ਯੂਕੇ ਔਰ Canada ਔਰ ਦੂਸਰੇ ਮੁਲਕਾਂ ਦੇ ਲਈ ਗਾਈਡ ਕਰ ਰਹੇ ਨੇ। ਹੁਣ ਅੱਜ ਵਿਸ਼ਾ ਬੜਾ ਮਹੱਤਵਪੂਰਨ ਹੈ। Canada ਦੇ ਵਿੱਚ ਹਾਲਾਤ ਪਹਿਲਾਂ ਨਾਲੋਂ ਚੰਗੇ ਬਣ ਰਹੇ ਨੇ। ਪੁਰਾਣੇ ਵਿਦਿਆਰਥੀਆਂ ਨੂੰ ਕੰਮ ਵੀ ਮਿਲ ਰਹੇ ਨੇ, ਵਿਦਿਆਰਥੀ ਲਗਭਗ ਸੈਟਲ ਹੋ ਰਹੇ ਨੇ, ਪਰ ਦਸੰਬਰ ਦੇ ਵਿੱਚ, ਨਵੰਬਰ ਇਨਟੇਕ ਦੇ ਵਿੱਚ ਔਰ ਜਨਵਰੀ ਇਨਟੇਕ ਦੇ ਲਈ ਬਹੁਤ ਸਾਰੇ ਵਿਦਿਆਰਥੀਆਂ ਦੀਆਂ Canada ਤੋਂ ਰਿਫਿਊਜ਼ਲਸ ਆ ਰਹੇ ਨੇ। ਹੁਣ ਮਈ ਔਰ ਸਤੰਬਰ ਇਨਟੇਕ ਦੇ ਵਿੱਚ Refusal ਨਾ ਆਵੇ, ਖਾਸ ਤੌਰ ਤੇ ਮਈ ਇਨਟੇਕ 'ਚ Refusal ਨਾ ਆਵੇ ਔਰ ਵਿਦਿਆਰਥੀਆਂ ਨੂੰ ਅਜਿਹਾ ਕੋਰਸ ਕਿਵੇਂ ਚੁਣਨ ਦੇ ਵਿੱਚ ਮਦਦ ਕੀਤੀ ਜਾਵੇ ਕਿ ਉਹਨਾਂ ਨੂੰ Post Study Work Permit ਵੀ ਮਿਲੇ, ਇਹਨਾਂ ਸਾਰੀਆਂ ਗੱਲਾਂ ਤੇ ਵੀਨਾ ਗੋਇਲ ਮੈਮ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਵੀਨਾ ਮੈਮ, ਮੈਂ ਇਹ ਸਮਝਣਾ ਚਾਹੂੰਗਾ, ਇੱਕ ਤਾਂ Refusal ਬਹੁਤ ਆਏ, ਹੁਣ ਵਿਦਿਆਰਥੀ ਕਿਵੇਂ ਤੈਅ ਕਰਨ ਕਿ ਕਿਹੜਾ ਕੋਰਸ ਉਹਨਾਂ ਨੇ ਚੁਣਨਾ ਹੈ ਜਿਹਦੇ ਵਿੱਚ Post Study Work Permit ਔਰ PR ਦਾ ਰਾਹ ਆਸਾਨ ਹੈ, ਔਰ ਇਹਦੇ ਨਾਲ Refusal ਤੋਂ ਬਚਣ ਲਈ ਕੀ ਕਰਨ? ਕਿਉਂਕਿ File ਲੌਜ ਕਰਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਨੇ। ਵਿਦਆਊਟ GIC ਗੱਲ ਹੋ ਰਹੀ ਹੈ ਕਿ ਪੁਰਾਣੇ ਫੰਡ ਸ਼ੋਅ ਕਰਨ ਦੀ ਲੋੜ ਹੈ। ਵਿਦਿਆਰਥੀ ਇਹਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ ਹੈ ਕਿ ਫੰਡ ਸ਼ੋਅ ਕਰਨੇ ਪੈਣਗੇ। ਇਹ ਤਮਾਮ ਪੁਆਇੰਟਸ Canada ਦੇ ਮੈਂ ਚਾਹੂੰਗਾ ਕਿ ਤੁਸੀਂ ਐਡਰੈਸ ਕਰੋ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ ਔਰ ਸਾਰਿਆਂ ਨੂੰ ਨਵੇਂ ਸਾਲ ਦੀ ਮੁਬਾਰਕਾਂ। ਜਿਹੜਾ ਇਹ ਚੀਜ਼ ਆਈ ਹੈ ਕਿ ਰਿਜੈਕਸ਼ਨ ਆਇਆ, ਨੋ ਡਾਊਟ, ਕਿਉਂਕਿ ਜਦ SDS ਹਟਾਤਾ ਤੇ ਹਰ ਤਰ੍ਹਾਂ ਦੀ ਫਾਈਲਾਂ ਅਪਲਾਈ ਹੋਈਆਂ। ਇਹ ਤੁਹਾਨੂੰ ਮੈਂ ਪਹਿਲੇ ਹੀ ਦੱਸਤਾ ਸੀਗਾ ਕਿ ਉਹਦੇ ਵਿੱਚ ਜਿਹੜੇ ਅੱਛੇ ਪ੍ਰੋਫਾਈਲ ਉਹ ਸਿਲੈਕਟ ਕਰਨਗੇ। ਹੁਣ ਜਦ SDS ਹਟਾਤਾ ਤੇ ਉਹਨਾਂ ਨੇ ਜਿਹੜੇ 6 ਬੈਂਡ ਈਚ ਦੀ ਵੀ ਰਿਕੁਆਇਰਮੈਂਟ ਹਟ ਗਈ, ਉਹਦੇ ਵਿੱਚ ਫਿਰ ਤੁਹਾਡੀ GIC ਦੀ ਵੀ ਰਿਕੁਆਇਰਮੈਂਟ ਹਟ ਗਈ, ਉਹਦੇ ਵਿੱਚ ਸਾਲ ਦੀ ਫੀਸ ਦੀ ਵੀ ਰਿਕੁਆਇਰਮੈਂਟ ਹਟ ਗਈ। ਮੀਨਸ ਜਿਹੜੇ ਫਿਲਟਰ ਲਗਾਏ ਸੀਗੇ, ਉਹ ਸਾਰੇ ਫਿਲਟਰ ਹਟ ਗਏ। ਉਹ ਫਿਲਟਰ ਦੇ ਨਾਲ ਵੀਜ਼ਾ ਉਹ ਆਲਮੋਸਟ 100% ਦੇ ਰਹੇ ਸੀਗੇ। ਰੀਜ਼ਨ ਬੀਇੰਗ ਕਿ ਉਹਨਾਂ ਨੇ ਕਿਹਾ ਕਿ ਇਹੀ ਬੱਚਾ ਐਕਸੈਪਟ ਕਰਨਾ ਜਿਹਦੇ 6 ਬੈਂਡ ਈਚ ਹਨ, ਜਿਹਦੇ ਸਾਲ ਦੀ ਫੀਸ ਦਿੱਤੀ ਹੈ, ਜਿਹਨੇ ਲਿਵਿੰਗ ਐਕਸਪੈਂਸਸ ਉੱਥੇ ਜਮ੍ਹਾਂ ਕਰਾਏ ਹੋਏ ਆ। ਹੁਣ ਉਹ ਸਾਰੇ ਜਦ ਫਿਲਟਰ ਹਟਾਤੇ ਤੇ ਹਰ ਕਿਸਮ ਦੀ File ਅਪਲਾਈ ਹੋਈ, ਚਾਹੇ ਉਹ 5.5 ਬੈਂਡ ਵਾਲੀ ਸੀਗੀ, ਚਾਹੇ ਉਹ 6 ਮਹੀਨੇ, ਕਿਉਂਕਿ ਹੁਣ ਤੇ ਸਾਰੇ ਹੀ 6 ਮਹੀਨੇ ਦੀ ਫੀਸ ਦੇ ਕੇ ਅਪਲਾਈ ਕਰ ਸਕਦੇ ਆ। ਤੇ ਪ੍ਰੋਫਾਈਲਿੰਗ ਫਿਰ ਕੋਈ ਆਰਟਸ ਦਾ ਬੱਚਾ ਹੈ ਜਾਂ ਉਹਦੀ ਪਰਸੈਂਟੇਜ ਅੱਛੀ ਨਹੀਂ ਹੈ, ਕਾਲਜ ਬਹੁਤ ਅੱਛਾ ਨਹੀਂ ਹੈ, Post Study Work Permit ਚਾਹੇ ਨਹੀਂ ਹੈ, ਤੇ ਹੁਣ ਜਿਹੜੇ ਇਦਾਂ ਦੇ ਪ੍ਰੋਫਾਈਲ ਆਏ, ਉਹ ਰਿਜੈਕਸ਼ਨ ਦੀ ਤਰਫ ਜ਼ਿਆਦਾ ਗਏ। ਹੁਣ ਜਦ ਕਹਿੰਦੇ ਨਾ ਕਿ ਭੀੜ ਜਿਹੀ ਲੱਗੀ ਹੁੰਦੀ, ਉਹਦੇ ਵਿੱਚ ਚੰਗੇ ਬੱਚੇ ਵੀ ਕਈ ਵਾਰੀ ਨਿਕਲ ਜਾਂਦੇ ਆ। ਪਰ Canada ਇਹੋ ਜਿਹਾ ਕੰਟਰੀ ਹੈ, ਜਦ ਤੁਹਾਡਾ ਪ੍ਰੋਫਾਈਲ ਅੱਛਾ, ਤੁਸੀਂ ਦੁਬਾਰਾ ਵੀਜ਼ਾ ਲਾਓ, ਵੀਜ਼ਾ ਨਿਕਲ ਜਾਂਦਾ ਹੈ। ਉੱਥੇ ਇੰਨੀ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਜਿਹੜਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਕਿ ਤੁਹਾਡਾ ਕਾਲਜ ਬਹੁਤ ਅੱਛਾ ਹੋਏ, ਉਹਨਾਂ ਨੇ ਇੱਕ ਲਿਸਟ ਦਿੱਤੀ ਹੈ ਕਿ ਇਹ ਜਿਹੜੇ ਕੋਰਸਿਸ ਆ, ਉਹਦੇ ਵਿੱਚ ਹੀ ਅਸੀਂ Post Study Work Permit ਦਵਾਂਗੇ। ਜ਼ਿਆਦਾਤਰ ਸਾਰੇ ਕੋਰਸਿਸ ਆਉਂਦੇ ਹੋਏ, ਐਗਰੀਕਲਚਰ ਹੋਏ, ਟਰਾਂਸਪੋਰਟ ਦਾ ਹੋਏ, ਹੈਲਥ ਤੋਂ ਰਿਲੇਟਡ ਹੋਏ, ਚਾਈਲਡ ਕੇਅਰ ਤੋਂ ਰਿਲੇਟਡ ਨਵਾਂ ਐਡ ਕਰਤਾ ਇਹਨਾਂ ਨੇ। ਇਹ ਮੈਕਸਿਮਮ ਕੋਰਸਿਸ ਦੇ ਵਿੱਚ Post Study Work Permit ਹੈ ਔਰ ਜਿੰਨੇ ਗਵਰਨਮੈਂਟ Colleges ਹੈ, ਉਹਨਾਂ ਦੇ ਜਿਹੜੇ ਕੋਰਸਿਸ ਉਹ ਜ਼ਿਆਦਾਤਰ Post Study Work Permit ਵਾਲੇ ਹੀ ਹੈ, ਡਿਪਲੋਮੇ ਕੋਰਸਿਸ, ਕਿਉਂਕਿ ਡਿਪਲੋਮੇ ਦੇ ਵਿੱਚ Post Study Work Permit ਦੀ ਜ਼ਰੂਰਤ ਹੈ। ਜਿਹੜਾ ਡਿਗਰੀ ਹੈ, ਉਹਦੇ ਵਿੱਚ ਤੇ ਕੋਈ ਵੀ ਕੋਰਸ ਹੋਵੇ, ਸਾਰਿਆਂ 'ਚ ਹੀ Post Study Work Permit ਮਿਲਣਾ ਹੀ ਮਿਲਣਾ ਹੈ, ਚਾਹੇ ਬੈਚਲਰ ਹੈ, ਚਾਹੇ ਮਾਸਟਰਸ ਹੈ। ਤੇ ਜੇ ਕਾਲਜ 'ਚ ਜਾ ਰਹੇ ਹੋ, ਡਿਪਲੋਮਾ ਲੈ ਰਹੇ ਹੋ, ਉਹ ਫਿਰ ਧਿਆਨ ਨਾਲ ਲਓ ਕਿ ਇੱਕ ਲੋਕੇਸ਼ਨ ਤੁਹਾਡੀ ਬੜੀ ਇੰਪੋਰਟੈਂਟ ਹੈ, ਕਿਹੜੀ ਲੋਕੇਸ਼ਨ ਤੇ ਤੁਸੀਂ ਜਾ ਰਹੇ ਹੋ, ਉੱਥੇ ਜਿਹੜਾ ਕੋਰਸ ਕਿੰਨਾ ਇੰਪੋਰਟੈਂਟ ਹੈ, ਕੋਰਸ ਕਿੱਦਾਂ ਚੋਣ ਕਰਨਾ ਉਸ ਲੋਕੇਸ਼ਨ ਦੇ ਵਿੱਚ। ਮੰਨ ਲਓ ਅਲਬਰਟਾ 'ਚ ਜਾ ਰਹੇ ਹੋ, ਉੱਥੇ ਮਾਈਨਿੰਗ ਜ਼ਿਆਦਾ ਹੈ, ਉੱਥੇ ਪੈਟਰੋਲੀਅਮ ਜ਼ਿਆਦਾ ਹੈ, ਮਤਲਬ ਇੱਦਾਂ ਦੇ ਕੋਰਸ ਲਓ ਕਿ ਜਿਹੜੇ ਉੱਥੇ ਰਿਕੁਆਇਰਮੈਂਟ Job ਜ਼ਿਆਦਾ ਹੈ, ਕਿਉਂਕਿ ਗਵਰਨਮੈਂਟ ਨੂੰ ਉੱਥੇ ਦੇ ਬੰਦਿਆਂ ਦੀ ਲੋੜ ਹੈ ਜਿਹੜੇ ਉੱਥੇ ਜਾਂਦੇ ਆ। ਤੇ ਤੁਹਾਡੇ ਕੋਲ ਜਿਹੜਾ Job ਓਰੀਐਂਟਡ ਕੋਰਸ ਹੋਏਗਾ, ਅੱਛਾ ਕੋਰਸ ਹੋਏਗਾ, ਇੱਥੇ ਪ੍ਰੋਫਾਈਲ ਤੁਹਾਡਾ ਬਹੁਤ ਅੱਛਾ ਹੈ, ਤੁਹਾਡਾ ਵੀਜ਼ਾ ਰਿਜੈਕਟ ਨਹੀਂ ਹੋ ਸਕਦਾ। ਹੁਣ ਤੁਸੀਂ ਇੱਕ ਗੱਲ ਪੁੱਛੀ ਡੱਲਾ ਸਾਹਿਬ ਕਿ ਜਿਹੜੀ GIC ਹਟਣ ਦਾ ਕੀ ਫਰਕ ਪਿਆ, ਲਾਣੀ ਚਾਹੀਦੀ ਕਿ ਨਹੀਂ ਲਾਣੀ ਚਾਹੀਦੀ? ਜੇ ਤੁਸੀਂ ਲਾਤੀ ਤਾਂ ਤੁਸੀਂ ਪਹਿਲੇ ਹੀ ਪ੍ਰੂਵ ਕਰਤਾ ਕਿ ਤੁਹਾਡੇ ਕੋਲ ਜਿਹੜੇ ਫੰਡਸ ਅਵੇਲੇਬਲ ਹੈ। ਜੇ GIC ਨਹੀਂ ਲਾਈ ਤੇ ਤੁਹਾਨੂੰ 6 ਮੰਥ ਓਲਡ ਫੰਡ ਸ਼ੋ ਕਰਨੇ ਪੈਂਦੇ ਆ। ਇੱਥੇ Canada ਦੇ ਵਿੱਚ ਸਫੀਸ਼ੀਐਂਟ ਫੰਡ ਸ਼ੋ ਕਰਨੇ ਪੈਂਦੇ ਆ ਤੁਹਾਡੇ ਕੋਲ ਕਿ ਇੰਨਾ ਅੱਛਾ ਫੰਡ ਹੈ ਕਿ ਤੁਸੀਂ ਪੜ੍ਹ ਸਕਦੇ ਹੋ ਵਿਦਆਊਟ ਕੋਈ ਰਿਫਿਊਜੀ ਕਲੇਮ ਨਹੀਂ ਪਾਓਗੇ ਜਾਂ ਕੁਛ ਇੱਦਾਂ ਦੇ ਕੰਮ ਨਹੀਂ ਕਰੋਗੇ ਜਿਹਦੇ ਨਾਲ ਕਿ ਉੱਥੇ ਗਵਰਨਮੈਂਟ ਨੂੰ ਪ੍ਰੋਬਲਮ ਆਏ ਔਰ ਉਹ ਫਿਰ ਡਿਪੋਰਟ ਕਰਨ। ਇਸ ਕਰਕੇ ਇਹ ਫਾਈਲ ਬਹੁਤ ਧਿਆਨ ਨਾਲ ਦੇਖੀ ਜਾਂਦੀ ਹੈ। ਜੇ ਤੁਸੀਂ GIC ਨਹੀਂ ਕਰ ਰਹੇ ਹੋ ਤਾਂ ਤੁਹਾਨੂੰ ਫੰਡਸ ਬਹੁਤ ਅੱਛੇ ਦਿਖਾਣੇ ਪੈਣਗੇ। GIC ਕਰਕੇ, ਕਿਉਂਕਿ ਉਹਨਾਂ ਦੇ ਸਿਸਟਮ 'ਚ ਰਿਹਾ, ਆਪਾਂ ਕਹਿ ਸਕਦੇ ਹਾਂ ਕਿ ਆਲਰੇਡੀ ਸਾਡੇ ਜਿਹੜੇ ਫੰਡ ਹੈ, ਉਹ ਅਸੀਂ GIC ਦੇ ਵਿੱਚ ਦੇ ਦਿੱਤੇ। ਔਰ ਜਦ ਤੁਹਾਡੇ ਓਲਡ ਫੰਡਸ ਹੈ, ਫਿਰ ਤੁਸੀਂ ਨਾ ਵੀ GIC ਕਰਾਓ, ਫਿਰ ਫਰਕ ਨਹੀਂ ਪੈਂਦਾ, ਕਿਉਂਕਿ SDS ਤੇ ਆਲਰੇਡੀ ਹਟ ਚੁੱਕਿਆ ਹੈ। ਔਰ ਆਉਣ ਵਾਲੇ Time 'ਚ ਦੇਖੋਗੇ ਤੁਸੀਂ ਵੀਜ਼ੇ ਲੱਗਣਗੇ, ਕਿਉਂਕਿ ਲੋਕਾਂ ਨੂੰ ਇਹ ਸਮਝ ਆ ਜਾਏਗਾ ਕਿ ਇਹੋ ਜਿਹੀ ਪ੍ਰੋਫਾਈਲ ਨੂੰ ਵੀਜ਼ਾ ਮਿਲਣਾ ਹੈ। ਜਿਹੜੇ ਕੋਰਸਿਸ ਇਹਨਾਂ ਨੇ ਸਪੈਸੀਫਿਕਲੀ ਕਹੇ ਹੈ ਜਿਹਦੇ ਵਿੱਚ Post Study Work Permit ਹੈ, ਜਿਹੜੇ ਏਰੀਆਜ਼ ਦੇ ਵਿੱਚ ਇਹਨਾਂ ਨੂੰ ਬੰਦਿਆਂ ਦੀ ਜ਼ਰੂਰਤ ਹੈ, ਤੁਸੀਂ ਉੱਥੇ ਅਪਲਾਈ ਕਰੋ, ਫਿਰ ਕਦੀ ਵੀ ਤੁਹਾਨੂੰ ਵੀਜ਼ਾ ਰਿਜੈਕਸ਼ਨ ਫੇਸ ਨਹੀਂ ਕਰਨੀ ਪਏਗੀ। ਜਿਹਦੇ ਵਿੱਚ ਤੁਹਾਡਾ ਸਸਕੇਚੁਅਨ ਹੋ ਗਿਆ, ਜਾਂ ਤੁਹਾਡੇ ਕੋਲ ਅਲਬਰਟਾ ਹੋ ਗਿਆ, New ਬਰਨਸਵਿਕ ਹੋ ਗਿਆ, ਮਤਲਬ ਇਹੋ ਜਿਹੇ ਏਰੀਆਜ਼ ਹੈ, ਇੱਧਰ ਜਾਓ, ਤੁਹਾਡੀ ਸੈਟਲਮੈਂਟ ਆਪਸ਼ਨ ਵੀ ਤੁਹਾਨੂੰ ਵਧੀਆ ਮਿਲਣਗੀਆਂ, ਜੌਬਸ ਵੀ ਵਧੀਆ ਮਿਲਣਗੀਆਂ ਔਰ ਤੁਹਾਡੀ PR option ਵੀ ਵਧੀਆ ਪੂਰੀ ਹੋਣਗੀ।
ਚਲੋ, thank you so much, Veena ma'am. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ। ਸੋ Canada ਦੇ ਵਿਦਿਆਰਥੀ ਜਿਨ੍ਹਾਂ ਨੇ ਮਈ ਇਨਟੇਕ ਦੇ ਵਿੱਚ ਅਪਲਾਈ ਕਰਨਾ ਹੈ, ਤੁਰੰਤ ਵੀਨਾ ਮੈਮ ਦੇ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਹੈ ਔਰ ਤੁਸੀਂ ਸੋਚ ਸਮਝ ਕੇ ਆਪਣੀ ਫਾਈਲ ਲਾਓ। Thank you so much, Veena ma'am.
Thank you.